ਕਿਤੇ ਵੀ ਅਜੇ ਜਾ ਰਹੇ ਸੀਗੇ ਨਾ ਚੈੱਕ ਕਰਾਉਣਾ, ਤਾਂ ਇਹ ਕਹਿੰਦੇ ਸੀਗੇ ਵੀ ਕੈਂਸਰ ਤੋਂ ਇਲਾਵਾ ਕੋਈ ਹੋਰ ਇਹਦੀ ਚਾਰਾ ਹੀ ਨਹੀਂ ਹੈ ਤੇ ਇਹਦੀ ਸਰਜਰੀ ਤੋਂ ਬਿਨਾਂ ਕੋਈ ਹੋਰ ਆਪਸ਼ਨ ਨਹੀਂ ਹੈਗੀ ਹੈ। ਜੋ ਵੀ ਸਿੰਪਟਮ ਇਹਨਾਂ ਨੇ ਪੁੱਛੇ ਮੇਰੇ ਤੋਂ, ਜੋ ਕੁਐਸਚਨ, ਮੈਂ ਇਹਨਾਂ ਨੂੰ ਬਿਲਕੁਲ ਸਹੀ ਦੱਸ ਕੇ ਤੇ ਫਿਰ ਲੈ ਕੇ ਰੱਬ ਦਾ ਨਾਂ ਤੇ ਉਹ ਸ਼ੁਰੂ ਕੀਤੀ ਦਾ। ਠੀਕ ਹੈ। ਤੋ ਜਦੋਂ ਇਹ ਕਹਿੰਦਾ ਇੱਕ ਮਹੀਨੇ ਬਾਅਦ ਤੋਂ ਕਰ ਲਓ, ਮੈਂ ਅਠਾਈ ਉਨੱਤੀ ਦਿਨਾਂ ਦੇ ਬਾਅਦ ਫਿਰ ਆਪਣਾ ਟੈਸਟ ਕਰਵਾਇਆ P S A ਦਾ। ਤੋ ਬਈ ਇਹ it was highly amazing thing ਔਰ ਇਹ ਬੜਾ ਹੀ ਮਤਲਬ ਇੱਕ ਤਰ੍ਹਾਂ ਸਮਝ ਲਓ ਕਿ ਵੀ ਮੈਰੀਕਲ ਹੋ ਗਿਆ ਕਿ ਵੀ ਜ਼ੀਰੋ ਪੁਆਇੰਟ ਨੌਂ ਹੈ ਨਾ, ਇੱਕ ਤੋਂ ਵੀ ਹੇਠਾਂ ਮਤਲਬ ਜਦੋਂ ਆਇਆ।
ਇੱਕ ਮਹੀਨੇ ਦੇ ਵਿੱਚ ਜੀ?
ਇੱਕ ਮਹੀਨੇ ਦੇ ਉਹੀ।
ਆਹ ਦੇਖੋ, ਇਸ ਤਰ੍ਹਾਂ ਦਸ ਦਸ ਡ੍ਰੌਪ ਪਾਣੇ ਇਹਨਾਂ ਦੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ, ਦਸ, ਠੀਕ ਹੈ। ਔਰ ਇਸ ਤਰ੍ਹਾਂ ਨੂੰ ਹਿਲਾ ਕੇ ਇੱਦਾਂ ਪੀ ਲੈਣਾ and I got marvellous result. ਮੈਂ ਨਾ ਮੈਂ ਸਿਰਫ ਇਹ ਦਵਾਈਆਂ ਦੇ ਨਾਲ ਪੇਸ਼ੈਂਟ ਦੇ ਪੀਐਸਏ ਵੀ ਅਸੀਂ ਇੱਕ ਮਹੀਨੇ 'ਚ ਘਟਿਆ ਹੋਇਆ ਦਿਖਾਉਂਦੇ ਹਾਂ। ਪ੍ਰੋਸਟੇਟ ਦਾ ਸਾਈਜ਼ ਤਿੰਨ ਮਹੀਨੇ ਬਾਅਦ ਪੇਸ਼ੈਂਟ ਨੂੰ ਕਹਿੰਦੇ ਦੁਬਾਰਾ ਤੁਸੀਂ ਅਲਟਰਾਸਾਊਂਡ ਕਰਾਓ, ਤੁਹਾਡਾ ਪ੍ਰੋਸਟੇਟ ਦਾ ਸਾਈਜ਼ ਵੀ ਘਟੇਗਾ।